ਬਹੁਤ ਵਧੀਆ ਵੀਰ ਜੀ, ਚਲਾਏ 'ਚ ਬਹੁਤ ਵਧੀਆ ਵਾ, ਚੌਪਿੰਗ ਬਹੁਤ ਜ਼ਿਆਦਾ ਬਰੀਕ ਹੈ ਇਹਦੀ। ਉਹ ਕਹਿੰਦੇ ਵੀ ਇਹ ਤੋਂ ਬਰੀਕ ਅੱਜ ਤੋਂ ਪਹਿਲਾਂ ਕਿਸੇ ਮਸ਼ੀਨ ਨੇ ਨਹੀਂ ਕੀਤੀ। ਬਹੁਤ ਵਧੀਆ ਸਰਵਿਸ ਲੱਗੀ ਇਹਨਾਂ ਦੀ।
ਤੇ
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਸਰ, ਪਿੰਡ ਤੇ ਤਹਿਸੀਲ, ਜ਼ਿਲ੍ਹਾ ਕਿਹੜਾ ਜੀ ਆਪਣਾ?
ਆਪਣਾ ਖੇਮਕਰਨ ਹੈ ਜੀ ਪਿੰਡ ਤੇ ਪੱਟੀ ਪੈਂਦਾ ਤਹਿਸੀਲ ਆਪਾਂ ਨੂੰ।
ਅੱਛਾ ਜੀ, ਠੀਕ ਹੈ ਸਰ।
ਹਾਂਜੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਸਰ। ਤੇ ਜਸਵੀਰ ਸਰ, ਤੁਸੀਂ ਮਸ਼ੀਨ ਲਈ ਆ ਸਾਡੀ ਕੰਪਨੀ ਦੀ, ਅੱਜ ਤੁਹਾਨੂੰ ਚਲਾ ਕੇ ਦਿੱਤੀ ਹੈ, ਕਿੱਦਾਂ ਦੀ ਲੱਗੀ ਸਰ ਤੁਹਾਨੂੰ ਚਲਾਉਣ ਦੇ ਵਿੱਚ?
ਬਹੁਤ ਵਧੀਆ ਵੀਰ ਜੀ, ਚਲਾਏ 'ਚ ਬਹੁਤ ਵਧੀਆ ਵਾ।
ਠੀਕ ਹੈ ਸਰ।
ਤੇ ਆਪਣਾ ਸੈਲੇਜ ਵੀ ਜਿੱਦਾਂ ਟਰਾਲੀ 'ਚ ਪਿਆ ਤੁਸੀਂ ਦੇਖ ਸਕਦੇ, ਚੌਪਿੰਗ ਬਹੁਤ ਜ਼ਿਆਦਾ ਬਰੀਕ ਹੈ ਇਹਦੀ।
ਠੀਕ ਹੈ ਸਰ।
ਜਿਹੜਾ ਆਪਣਾ ਮੱਕੀ ਦਾ ਦਾਣਾ ਵਾ, ਉਹ ਵੀ ਪੂਰਾ ਕਰੈਸ਼ ਹੋ ਕੇ ਇੱਕ ਟੋਟੇ ਦੋ ਟੋਟੇ ਹੋ ਕੇ ਕਰੈਸ਼ਿੰਗ ਆਉਂਦੀ ਇਹਦੀ।
ਠੀਕ ਹੈ ਸਰ।
ਤੇ ਜਿਨ੍ਹਾਂ ਦਾ ਆਪਾਂ ਅਚਾਰ ਪਾਉਂਦੇ ਉਹਨਾਂ ਨੂੰ ਦੋ ਸਾਲ ਹੋ ਗਏ ਅਚਾਰ ਪਾਉਂਦਿਆਂ ਨੂੰ, ਪਰ ਉਹ ਕਹਿੰਦੇ ਵੀ ਇਹ ਤੋਂ ਬਰੀਕ ਅੱਜ ਤੋਂ ਪਹਿਲਾਂ ਕਿਸੇ ਮਸ਼ੀਨ ਨੇ ਨਹੀਂ ਕੀਤੀ।
ਠੀਕ ਹੈ ਜੀ।
ਦਾਣਾ ਪੂਰਾ ਜੀ, ਦੋ ਦੋ ਟੋਟੇ ਹੋ ਰਹੇ ਦਾਣੇ ਦੇ, ਕੋਈ ਜ਼ਿਆਦਾ ਲੋਡ ਨਹੀਂ ਅਜੇ ਤੱਕ ਆਇਆ।
ਠੀਕ
ਜਦੋਂ ਆਪਾਂ ਬੰਦੇ ਹੱਥ ਨਾਲ ਰੁੱਗ ਲਾਉਂਦੇ ਆ ਉਦੋਂ ਜ਼ਰੂਰ ਲੋਡ ਆਉਂਦਾ, ਪਰ ਖੇਲਾਂ ਤੇ ਜਦੋਂ ਆਪਦੀ ਤਕਨੀਕ ਨਾਲ ਚੱਲਦੀ ਉਦੋਂ ਕੋਈ ਲੋਡ ਨਹੀਂ ਆਉਂਦਾ।
ਠੀਕ ਹੈ ਜੀ।
ਜਿੱਦਾਂ ਇਹਦਾ ਥੋੜਾ ਗਲਾ ਸ਼ਕਤੀਮਾਨ ਨਾਲ ਖੁੱਲ੍ਹਾ ਆ ਤੇ ਇਸ ਕਰਕੇ ਚੋਕਿੰਗ ਦੀ ਪ੍ਰੋਬਲਮ ਨਹੀਂ ਇਹਦੇ ਬਹੁਤ ਘੱਟ ਆ।
ਠੀਕ ਹੈ ਜੀ।
ਬਹੁਤ ਵਧੀਆ ਸਰਵਿਸ ਲੱਗੀ ਇਹਨਾਂ ਦੀ, ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਠੀਕ ਹੈ। ਤੇ ਸਰਵਿਸ ਤੋਂ ਸਰ ਤੁਸੀਂ ਸੰਤੁਸ਼ਟ ਹੋ ਸਾਡੀ ਕੰਪਨੀ ਦੀ ਤੋਂ? ਠੀਕ ਹੈ ਸਰ।